ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਵੀਡੀਓ ਵਿੱਚ ਜਿਵੇਂ ਤੁਸੀਂ ਵੇਖਿਆ ਐਂਡ ਤੇ ਕਿ ਗਗਨ ਨੇ ਇੰਦਰ ਨੂੰ ਕਹਿ ਦਿੱਤਾ ਕਿ ਸਾਡੇ ਘਰੋਂ ਨਿਕਲ ਜਾ, ਪਰ ਉਹ ਘਰ ਉਸਦਾ ਹੀ ਹੁੰਦਾ ਹੈ ਤੇ ਇੰਦਰ ਕਿੱਥੇ ਜਾਂਦਾ ਹੈ ਤੇ ਕਿਰਨ ਕੀ ਫੈਸਲਾ ਲੈਂਦੀ ਹੈ। ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਨਵੀ ਨੂੰ ਇੰਦਰ ਤੋਂ ਕਾਫੀ ਪ੍ਰੋਬਲਮ ਹੋ ਰਹੀ ਹੈ, ਕਿਉਂਕਿ ਉਹ ਚਾਹੁੰਦੀ ਆ ਕਿ ਇੰਦਰ ਮੇਰੀ ਲਾਈਫ ਵਿੱਚ ਕੋਈ ਵੀ ਇੰਟਰਫੇਅਰ ਨਾ ਕਰੇ, ਕਿਉਂਕਿ ਨਵੀ ਆਪਣੇ ਪੇਕੇ ਬੈਠੀ ਹੋਈ ਹੈ ਤੇ ਇੰਦਰ ਉਸਨੂੰ ਸਮਝਾਉਂਦਾ ਰਹਿੰਦਾ ਹੈ ਕਿ ਤੂੰ ਆਪਣੇ ਸਹੁਰਿਆਂ ਨਾਲ ਵੀ ਪਿਆਰ ਨਾਲ ਰਹਿ, ਤੈਨੂੰ ਉਹ ਵੀ ਚੰਗੇ ਲੱਗਣ ਲੱਗ ਜਾਣਗੇ। ਉਹ ਉਸਨੂੰ ਐਗਜ਼ੈਂਪਲਾਂ ਵੀ ਦਿੰਦਾ ਹੈ, ਪਰ ਉਹ ਇਹ ਗੱਲ ਨੂੰ ਸਮਝਣ ਦੀ ਬਜਾਏ ਇੰਦਰ ਨੂੰ ਹੀ ਗੱਲਾਂ ਸੁਣਾਉਣ ਲੱਗ ਜਾਂਦੀ ਹੈ ਤੇ ਉਸਨੇ ਆਪਣੇ ਭਰਾ ਗਗਨ ਨੂੰ ਪਹਿਲਾਂ ਹੀ ਚੁੱਕਣਾ ਦਿੱਤੀ ਹੁੰਦੀ ਹੈ ਕਿ ਇਹ ਮੈਨੂੰ ਬਹੁਤ ਤੰਗ ਕਰ ਰਿਹਾ ਤੇ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆ ਰਿਹਾ। ਸੋ ਗਗਨ ਉੱਥੇ ਗੁੱਸੇ 'ਚ ਆਇਆ ਇੰਦਰ ਨੂੰ ਇਹ ਕਹਿ ਹੀ ਦਿੰਦਾ ਹੈ ਕਿ ਤੂੰ ਇਸ ਘਰ ਵਿੱਚੋਂ ਜਾ ਸਕਦਾ ਹੈ। ਇਹ ਗੱਲ ਉਸਨੂੰ ਬਹੁਤ ਚੁੱਭਦੀ ਆ। ਉਹ ਉੱਥੋਂ ਤਾਂ ਉੱਠ ਕੇ ਚਲਾ ਜਾਂਦਾ ਹੈ, ਪਰ ਜਦ ਉਸਦੀ ਮੰਮੀ ਦੱਸਦੀ ਆ ਕਿ ਇਹ ਘਰ ਇੰਦਰ ਦਾ ਹੈ ਤੇ ਗਗਨ ਤੇ ਨਵੀ ਦੇ ਹੋਸ਼ ਉੱਡ ਜਾਂਦੇ ਆ ਤੇ ਕਿਰਨ ਵੀ ਸੋਚੇ ਪੈ ਜਾਂਦੀ ਆ। ਸੋ ਉੱਥੇ ਕਿਰਨ ਜਦ ਆਪਣੇ ਘਰ ਵਾਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਉਸਦਾ ਕੀ ਕਸੂਰ ਆ, ਜੇਕਰ ਉਹ ਸਮਝਾ ਰਿਹਾ ਤੇ ਕੋਈ ਚੰਗੀ ਸਿੱਖਿਆ ਹੀ ਦੇ ਰਿਹਾ, ਤੇ ਉੱਥੇ ਗਗਨ ਕਿਰਨ ਦੇ ਦੁਆਲੇ ਹੋ ਜਾਂਦਾ ਹੈ ਤੇ ਉਸਨੂੰ ਮਾਰਨ ਦੀ ਕੋਸ਼ਿਸ਼ ਵੀ ਕਰਦਾ ਹੈ। ਨਵੀ ਇਹ ਸਾਰਾ ਕੁਝ ਵੇਖਦੀ ਰਹਿੰਦੀ ਹੈ ਤੇ ਨਵੀ ਨੂੰ ਇਸ ਗੱਲ ਦੀ ਵੀ ਜੈਲਸੀ ਹੁੰਦੀ ਹੈ ਕਿ ਇੰਦਰ ਮੇਰੀ ਮੰਮੀ ਨਾਲ ਜ਼ਿਆਦਾ ਘੁਲ ਮਿਲ ਰਿਹਾ ਹੈ ਤੇ ਇਹ ਗੱਲ ਉਹ ਗਗਨ ਦੇ ਕੰਨ ਵਿੱਚ ਵੀ ਪਾ ਦਿੰਦੀ ਹੈ, ਜਿਸ ਕਰਕੇ ਗਗਨ ਵੀ ਵੇਖ ਕੇ ਇਹੀ ਸੋਚਦਾ ਹੈ ਕਿ ਸਾਡੀ ਮਾਂ ਉਸਦੇ ਨਾਲ ਜ਼ਿਆਦਾ ਕਰਦੀ ਹੈ। ਨਵੀ ਦੀ ਮਾਂ ਨਵੀ ਤੇ ਗਗਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ, ਉਹ 4 ਦਿਨ ਲਈ ਸਾਡੇ ਕੋਲ ਪ੍ਰਾਹੁਣਾ ਆਇਆ, ਉਸਨੇ ਵਾਪਸ ਹੀ ਚਲਾ ਜਾਣਾ ਹੈ। ਪਰ ਇਹ ਗੱਲ ਗਗਨ ਤੇ ਨਵੀ ਮੰਨਣ ਲਈ ਤਿਆਰ ਨਹੀਂ ਤੇ ਇਸ ਕਰਕੇ ਉਸਨੂੰ ਇਹ ਕਹਿ ਦਿੰਦੇ ਆ ਕਿ ਇੱਥੋਂ ਚਲਾ ਜਾ। ਪਰ ਇਹ ਗੱਲ ਦਾ ਇੰਦਰ ਬਿਲਕੁਲ ਵੀ ਹੱਕ ਨਹੀਂ ਜਤਾਉਂਦਾ ਕਿ ਇਹ ਘਰ ਮੇਰਾ ਹੈ, ਉੱਥੋਂ ਜਾਣ ਲਈ ਤਿਆਰ ਹੋ ਜਾਂਦਾ ਹੈ। ਉਸਦੀ ਮੰਮੀ ਦੇ ਦੱਸਣ ਤੋਂ ਬਾਅਦ ਫਿਰ ਗਗਨ ਤੇ ਨਵੀ ਦੇ ਜੋ ਹੋਸ਼ ਉੱਡਦੇ ਆ, ਫਿਰ ਉਹ ਸੋਚਦੇ ਆ ਕਿ ਜੇਕਰ ਉਸਨੇ ਹੀ ਸਾਨੂੰ ਆਪਣੇ ਘਰੋਂ ਕੱਢ ਦਿੱਤਾ ਤੇ ਫਿਰ ਇਸ ਕਰਕੇ ਉਹ ਆਪਣੀ ਮੰਮੀ ਦੇ ਕਹਿਣ ਤੇ ਇੰਦਰ ਨੂੰ ਕਹਿਣ ਲੱਗ ਪੈਂਦੇ ਆ ਕਿ ਤੂੰ ਇੱਥੇ ਰਹਿ ਸਕਦਾ ਏ, ਪਰ ਸਾਡੀ ਜ਼ਿੰਦਗੀ ਵਿੱਚ ਤੂੰ ਬਿਲਕੁਲ ਵੀ ਇੰਟਰਫੇਅਰ ਨਹੀਂ ਕਰਨਾ। ਤੇ ਉੱਥੇ ਹੀ ਇੰਦਰ ਇਹ ਕਹਿੰਦਾ ਹੈ ਕਿ ਮੈਂ ਤੁਹਾਡੀ ਜ਼ਿੰਦਗੀ ਵਿੱਚ ਕੋਈ ਇੰਟਰਫੇਅਰ ਕਰਨ ਲਈ ਨਹੀਂ ਆਇਆ, ਮੈਂ ਤੇ ਸਗੋਂ ਨਵੀ ਨੂੰ ਸਮਝਾ ਰਿਹਾ ਸੀ, ਕਿਉਂਕਿ ਉਹ ਆਪਣੇ ਸਹੁਰੇ ਜਾਏਗੀ ਤੇ ਉਹਨਾਂ ਨਾਲ ਘੁਲੇ ਮਿਲੇਗੀ ਤੇ ਉਹਨਾਂ ਨੂੰ ਵੀ ਵਧੀਆ ਲੱਗੇਗਾ। ਇਸ ਵਿੱਚ ਮਾੜੀ ਗੱਲ ਕਿਹੜੀ? ਜੇਕਰ ਕਿਰਨ ਭਾਬੀ ਹਮੇਸ਼ਾ ਆਪਣੇ ਪੇਕੇ ਬੈਠੀ ਰਵੇ ਤਾਂ ਤੁਸੀਂ ਉਸਨੂੰ ਉੱਥੇ ਬੈਠਣ ਦੇਵੋਗੇ? ਸੋ ਜਦ ਇਹ ਸਾਰੀਆਂ ਗੱਲਾਂ ਉਹ ਗਗਨ ਨੂੰ ਕਹਿੰਦਾ ਹੈ ਤੇ ਗਗਨ ਸੋਚਦਾ ਤੇ ਹੈਗਾ ਹੈ, ਪਰ ਫਿਰ ਵੀ ਇੰਦਰ ਦੀ ਗੱਲ ਮੰਨਣ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਉਸਦੀ ਈਗੋ ਹਰਟ ਹੁੰਦੀ ਹੈ ਤੇ ਇਸ ਕਰਕੇ ਉਹ ਸੋਚਦਾ ਹੈ ਕਿ ਜੇਕਰ ਮੈਂ ਇਸ ਦੀ ਗੱਲ ਮੰਨ ਲਈ ਤਾਂ ਮੈਨੂੰ ਬੇਵਕੂਫ ਹੀ ਸਮਝੇਗਾ ਤੇ ਇਸ ਕਰਕੇ ਉਹ ਸਗੋਂ ਅੱਗੋਂ ਇੰਦਰ ਨੂੰ ਟੋਕਣ ਲੱਗ ਜਾਂਦਾ ਹੈ। ਸੋ ਇੰਦਰ ਨੇ ਹੁਣ ਇਹ ਫੈਸਲਾ ਲੈ ਲਿਆ ਹੈ ਕਿ ਮੈਂ ਇਹ ਘਰ ਵਿੱਚ ਨਹੀਂ ਰਹਿਣਾ, ਕਿਉਂਕਿ ਉਸਨੂੰ ਲੱਗਦਾ ਹੈ ਕਿ ਮੇਰੇ ਨਾਲ ਕੋਈ ਵੀ ਦਿਲੋਂ ਲਗਾਵ ਨਹੀਂ ਕਰ ਰਿਹਾ। ਪਰ ਕਿਰਨ ਉੱਥੇ ਇੰਦਰ ਨੂੰ ਸਮਝਾਉਂਦੀ ਹੈ ਤੇ ਇਹ ਕਹਿੰਦੀ ਹੈ ਕਿ ਇਹਨਾਂ ਦੇ ਕਹਿਣ ਤੇ ਤੂੰ ਇੱਥੋਂ ਨਾ ਜਾ, ਕਿਉਂਕਿ ਮੈਨੂੰ ਵੀ ਇਹ ਬਹੁਤ ਗੱਲਾਂ ਸੁਣਾਉਂਦੇ ਆ, ਪਰ ਮੈਂ ਕਿਹੜਾ ਇੱਥੋਂ ਜਾਂਦੀ ਆ, ਕਿਸੇ ਨਾ ਕਿਸੇ ਦਿਨ ਤਾਂ ਇਹਨਾਂ ਨੂੰ ਸਮਝ ਆਏਗੀ। ਫਿਰ ਇੰਦਰ ਸੋਚਦਾ ਹੈ ਕਿ ਇਹਨਾਂ ਨੂੰ ਸਮਝ ਲਿਆਉਣ ਲਈ ਇੱਥੇ ਰਹਿਣਾ ਹੀ ਪੈਣਾ ਹੈ। ਸੋ ਹੁਣ ਇੰਦਰ ਨੇ ਫੈਸਲਾ ਲਿਆ ਕਿ ਇਸ ਘਰ ਵਿੱਚ ਰਹਿ ਕੇ ਹੀ ਮੈਂ ਇਹਨਾਂ ਦੀਆਂ ਅੱਖਾਂ ਖੋਲ੍ਹ ਸਕਦਾ ਹਾਂ। ਸੋ ਦੇਖਦੇ ਹਾਂ ਹੁਣ ਨੈਕਸਟ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।